ਤਿਰਾਸੀ ਅੰਤਰਰਾਸ਼ਟਰੀ ਫਲਾਈਟਾਂ ਜਿਹੜੀਆਂ ਆ ਰੱਦ ਹੋਈਆਂ ਨੇ ਪਿਛਲੇ ਛੇ ਦਿਨਾਂ ਦੇ ਵਿੱਚ airindia ਵੱਲੋਂ। ਇਹ ਸਾਰਾ ਕੁਝ ਹੋ ਰਿਹਾ ਆ ਸਿਕਿਉਰਿਟੀ ਟੈਸਟ ਦੇ ਵਿੱਚੋਂ ਨਾ ਪਾਸ ਹੋਣ ਦੀ ਵਜ੍ਹਾ ਕਰਕੇ। ਕੱਲ੍ਹ ਵੀ ਤੇਰਾਂ ਫਲਾਈਟਾਂ ਰੱਦ ਹੋਈਆਂ ਨੇ। ਕੱਲ੍ਹ ਤਰੀਕ ਸੀਗੀ ਸਤਾਰਾਂ ਜੂਨ ਦੋ ਹਜ਼ਾਰ ਪੱਚੀ ਤੇ ਸ਼ਾਮਾਂ ਨੂੰ ਛੇ ਵਜੇ ਦੀ ਖਬਰ ਇਹ ਸੀਗੀ ਕਿ ਅੱਜ ਪੂਰੇ ਦਿਨ ਦੇ ਵਿੱਚ ਤੇਰਾਂ ਫਲਾਈਟਾਂ airindia ਦੀਆਂ ਅੰਤਰਰਾਸ਼ਟਰੀ ਰੱਦ ਹੋਈਆਂ ਨੇ ਤੇ ਲੋਕੀ ਜਿਹੜੇ ਆ ਉਹ ਏਅਰਪੋਰਟਾਂ ਦੇ ਉੱਪਰ ਖੱਜਲ ਹੋਏ ਨੇ ਤੇ ਉਹਨਾਂ ਦੀਆਂ ਬਾਅਦ ਦੇ ਵਿੱਚੋਂ ਵੀਡੀਓ ਵੀ ਵਾਇਰਲ ਹੋਈਆਂ ਨੇ ਸਾਰੇ ਲੋਕਾਂ ਦੀਆਂ ਰੌਲਾ ਪਾਉਂਦਿਆਂ ਹੋਈਆਂ ਦੀਆਂ, ਕਿਉਂਕਿ ਕਿਸੇ ਨੇ ਗਾਂਹ ਦੀ ਕੋਈ ਪਲੈਨਿੰਗ ਕੀਤੀ ਹੋਈ ਸੀ, ਕਿਸੇ ਨੇ ਗਾਂਹ ਅੱਗੇ ਫਲਾਈਟਾਂ ਫੜਨੀਆਂ ਸੀ, ਉਹਨਾਂ ਦਾ ਸਾਰਾ ਜਿਹੜਾ ਆ ਨੁਕਸਾਨ ਹੋ ਗਿਆ। ਪੈਰਿਸ ਤੋਂ ਵੀ ਜਿਹੜੀ ਫਲਾਈਟ ਆ ਉਹ ਵੀ ਰੱਦ ਕਰ ਦਿੱਤੀ ਗਈ ਸੀਗੀ। ਤਾਂ ਉਹੀ ਸੀਗਾ ਵੀ ਸਿਕਿਉਰਿਟੀ ਟੈਸਟ ਦੇ ਵਿੱਚੋਂ ਜਹਾਜ਼ ਜਿਹੜਾ ਆ ਬੋਇੰਗ ਉਹ ਪਾਸ ਨਹੀਂ ਹੋਇਆ। ਇੱਕ ਗੱਲ ਤੇ ਹਾਸਾ ਆਉਂਦਾ ਹੈ ਕਿ ਲੋਕੀ ਟਿਕਟਾਂ ਸਸਤੀਆਂ ਦੇਖ ਕੇ ਲੈ ਲੈਂਦੇ ਨੇ ਤੇ ਬਾਅਦ ਦੇ ਵਿੱਚੋਂ ਹੁਣ ਜਦੋਂ ਜਹਾਜ਼ ਸਿਕਿਉਰਿਟੀ ਟੈਸਟ ਦੇ ਵਿੱਚੋਂ ਪਾਸ ਨਹੀਂ ਜੇ ਹੋਇਆ ਤੇ ਲੋਕੀ ਫੇਰ ਵੀ ਉਸ ਜਹਾਜ਼ ਤੇ ਚੜ੍ਹਨ ਨੂੰ ਤਿਆਰ ਨੇ। ਹਾਸੇ ਵਾਲੀ ਗੱਲ ਆ ਨਾ। ਉਹ ਕਹਿੰਦੇ ਵੀ ਅਸੀਂ ਅਸੀਂ ਮਰਦੇ ਆ, ਅਸੀਂ ਪਲੇਨ ਦੇ ਵਿੱਚ ਮਰ ਜਾਈਏ, ਪਰ ਵੀ ਸਾਡਾ ਪਲੇਨ ਦੇ ਵਿੱਚ ਚੜ੍ਹਨਾ ਜਿਹੜਾ ਆ ਉਹ ਜ਼ਰੂਰੀ ਸੀਗਾ। ਜਾਂ ਕਈ ਲੋਕ ਕਹਿ ਰਹੇ ਸੀ ਵੀ ਸਾਡੇ ਵਾਸਤੇ ਦੂਸਰਾ ਜਹਾਜ਼ ਜਿਹੜਾ ਆ ਉਹ ਪ੍ਰੋਵਾਈਡ ਹੋਣਾ ਜ਼ਰੂਰੀ ਸੀਗਾ। ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਬਿਆਨ ਨੇ। ਬਹੁਤ ਸਾਰੇ ਲੋਕਾਂ ਨੇ ਟਿਕਟਾਂ ਦੇ ਨਾਲ ਇੰਸ਼ੋਰੈਂਸ ਲਈ ਹੋਈ ਸੀ, ਕਈਆਂ ਨੇ ਨਹੀਂ ਲਈ। ਮੈਂ ਆਪਣੀ ਪਿਛਲੀ ਵੀਡੀਓ ਤੇ ਵੀ ਦੱਸਿਆ ਸੀਗਾ ਕਿ ਜਦੋਂ ਵੀ ਟਿਕਟ ਕਰਵਾਉਂਦੇ ਹੁੰਦੇ ਹੋ, ਤੁਹਾਡੇ ਵਿੱਚੋਂ ਹੀ ਮੈਂ ਆ ਕਿ ਆਪਾਂ ਇੰਸ਼ੋਰੈਂਸ ਲੈਣ ਤੋਂ ਕਤਰਾ ਜਾਂਦੇ ਹਾਂ ਕਿ ਪੱਚੀ ਤੀਹ ਯੂਰੋ ਕਾਹਨੂੰ ਐਕਸਟਰਾ ਦੇਣੇ ਆ। ਪਰ ਹੁਣ ਅਕਲ ਆ ਗਈ ਆ ਕਿ ਜਦੋਂ ਵੀ ਟਿਕਟ ਲੈਣੀ ਆ, ਇੰਡੀਆ ਨੂੰ ਜਾਣਾ ਆ, ਕੋਈ ਵੀ ਫਲਾਈਟ ਕਿਉਂ ਨਾ ਹੋਵੇ, ਜੇਕਰ ਵੈਬਸਾਈਟ ਤੋਂ ਲੈਣੀ ਆ, ਹੈਲਥ ਇੰਸ਼ੋਰੈਂਸ, ਟਰੈਵਲ ਇੰਸ਼ੋਰੈਂਸ ਜ਼ਰੂਰ ਲੈ ਕੇ ਜਾਓ, ਜਾਂ ਕਿਤੇ ਪਾਸਿਓਂ ਇੰਨੇ ਆਫਿਸ ਹੁੰਦੇ ਨੇ, ਕਿਸੇ ਵੀ ਆਫਿਸ ਦੇ ਵਿੱਚੋਂ ਇੱਕ ਮਹੀਨੇ ਦੀ ਜਾਂ ਦੋ ਮਹੀਨੇ ਦੀ ਕਵਰਿੰਗ ਟਰੈਵਲ ਇੰਸ਼ੋਰੈਂਸ ਬੰਦਾ ਲੈ ਲੈਂਦਾ ਆ, ਬੰਦਾ ਫਰੀ ਰਹਿੰਦਾ ਆ। ਕਿਉਂਕਿ ਇੰਸ਼ੋਰੈਂਸ ਦੇ ਪੈਸਿਆਂ ਦੇ ਨਾਲ ਬੰਦੇ ਦੀ ਜ਼ਿੰਦਗੀ ਤਾਂ ਨਹੀਂ ਵਾਪਸ ਆ ਸਕਦੀ, ਪਰ ਤੁਸੀਂ ਆਪਣੇ ਆਪ ਦੀ ਇੱਕ ਸਿਕਿਉਰਿਟੀ ਕਰਕੇ ਘੁੰਮਣ ਫਿਰਨ ਜਾਂਦੇ ਹੋ। ਜੇਕਰ ਤੁਹਾਡੀ ਫਲਾਈਟ ਲੇਟ ਹੁੰਦੀ ਆ ਤਾਂ ਵੀ ਤੁਹਾਡਾ ਬਚਾਅ ਆ, ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ ਤਾਂ ਘਰਦਿਆਂ ਨੂੰ ਪਿੱਛੋਂ ਪੈਸੇ ਵੀ ਮਿਲ ਜਾਣੇ ਆ। airindia ਵਾਲਿਆਂ ਨੇ ਹੁਣ ਕਹਿੰਦੇ ਕਿ ਪੰਦਰਾਂ ਪਰਸੈਂਟ ਡਿਸਕਾਊਂਟ ਲਗਾਉਣ ਬਾਰੇ ਸੋਚ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀਆਂ ਟਿਕਟਾਂ ਦੇ ਉੱਪਰ, ਕਿਉਂਕਿ ਉਹ ਚਾਹੁੰਦੇ ਕਿ ਲੋਕ ਦੁਬਾਰਾ ਸਾਡੇ 'ਤੇ ਯਕੀਨ ਕਰਨ, ਦੁਬਾਰੇ ਸਾਡੀਆਂ ਫਲਾਈਟਾਂ ਜਿਹੜੀਆਂ ਆ ਲੈਣ ਤੇ ਲੋਕਾਂ ਦੇ ਉੱਪਰ ਦੁਬਾਰਾ ਉਹ ਆਪਣਾ ਵਿਸ਼ਵਾਸ ਜਿਹੜਾ ਆ ਬਣਾਉਣ ਨੂੰ ਫਿਰਦੇ ਨੇ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਅਹਿਮਦਾਬਾਦ ਵਾਲੀ ਘਟਨਾ ਦੇ ਵਿੱਚ ਤਕਰੀਬਨ ਚਾਰ ਹਜ਼ਾਰ ਕਰੋੜ ਦੇ ਆਸ-ਪਾਸ airindia ਨੂੰ ਇੰਸ਼ੋਰੈਂਸ ਕਲੇਮ ਮਿਲਿਆ ਆ ਤੇ ਮਰਨ ਵਾਲੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਈਆ ਉਹਨਾਂ ਨੇ ਦੇਣਾ ਆ। ਹੁਣ ਤੁਸੀਂ ਹਿਸਾਬ ਕਿਤਾਬ ਲਾ ਲਓ ਆਪੇ ਕਿ ਇਨਸਾਨ ਦੀ ਜਾਨ ਦੀ ਕੀਮਤ ਜਿਹੜੀ ਆ ਉਹ ਸਿਰਫ ਇੱਕ ਕਰੋੜ ਰੁਪਈਆ ਆ। ਤੇ ਬਾਕੀ ਤੁਸੀਂ ਆਪਣੇ ਵਿਚਾਰ ਜਿਹੜੇ ਆ ਉਹ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।